ਹਾਂ।
ਇਹ ਘੋੜੇ ਦਾ ਨਾਮ ਮਹੰਤ ਹੈ।
ਹਾਂਜੀ ਹਾਂ।
ਸੋ ਬਾਈ ਘੋੜੇ ਬਾਰੇ ਦੱਸੋ ਮਾੜਾ ਜਿਹਾ, ਦਰਸ਼ਕ ਘੋੜੇ ਤੇ ਨਿਗਾਹ ਮਾਰ ਰਹੇ ਆ ਜੀ।
ਇਹ ਘੋੜਾ ਜੀ Majhuke Line ਦਾ ਘੋੜਾ ਜੀ।
ਠੀਕ ਹੈ ਜੀ।
ਹਾਂਜੀ ਹਾਂ, ਇਹ ਫੌਜੀ ਘੋੜਾ, ਬਹੁਤ ਮਸ਼ਹੂਰ ਘੋੜਾ ਫੌਜੀ, ਉਹਦਾ ਬੱਚਾ ਹੈਗਾ।
ਜੀ ਜੀ।
ਹਾਂਜੀ ਹਾਂ।
ਇਹ ਇਸ ਲਾਈਨ ਤੇ ਇਸ ਖਾਨਦਾਨ ਦੇ ਕਿੰਨੇ ਕੁ ਗੁਣ ਇਸ ਘੋੜੇ ਦੇ ਵਿੱਚ ਹੈਗੇ ਆ ਮਹੰਤ?
ਆਲਮੋਸਟ ਸਾਰੇ ਗੁਣ ਹੈ ਬਾਈ ਜੀ, ਇਹਦੀ ਲੈਂਥ ਤੋਂ ਲੈ ਕੇ, ਇਹਦੀ ਹਾਈਟ ਤੋਂ ਲੈ ਕੇ, ਇਹਦੀ ਦਲੇਰੀ ਤੋਂ ਲੈ ਕੇ, ਇਹਦੀ ਅਣਥੱਕਤਾ ਤੱਕ, ਇਹਦੇ ਸੰਭ ਸਾਰਾ ਕੁਝ ਹੀ ਹੈ ਬਾਈ।
ਜੀ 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 ਹੂੰ
ਕਲਰ ਫੇਰ ਦਾ ਅਗੇਨ ਜੋ Majhuke Line ਦਾ ਇੱਕ ਮੇਨ ਕਲਰ ਗਿਣਿਆ ਗਿਆ ਨੀਲਾ।
ਜੀ
ਹਾਂਜੀ ਹਾਂ, ਬਲੂ। ਇਹਦੀ ਮਾਂ ਬਹੁਤ ਚੰਗੀ ਹੈ ਜੀ, ਮਾਂ ਕੋਕਰੀ ਵਾਲੇ ਜੈਲਦਾਰ ਦੀ ਧੀ ਹੈ।
ਹੂੰ।
ਮੇਰੀ ਆਪ ਦੀ ਇੱਕ ਥਿੰਕਿੰਗ ਹੈ ਕਿ ਘੋੜਾ ਫੀਸ ਲਈ ਫੀਸ ਲਈ ਘੋੜਾ ਨਹੀਂ ਛੱਡਿਆ ਜਾਂਦਾ। ਘੋੜਾ ਜੇ ਫੀਸ ਲਈ ਜਾਂਦੀ ਹੈ ਤਾਂ ਉਹ ਘੋੜੀ ਨੂੰ ਕਨਸੀਵ ਕਰਾਉਣ ਦੀ ਲਈ ਜਾਂਦੀ ਹੈ। ਉਹ ਪਹਿਲੇ ਜੰਪ 'ਤੇ ਹੋ ਜਾਏ, ਉਹ ਚਾਰ ਜੰਪ 'ਤੇ ਹੋ ਜਾਏ, ਉਹ ਛੇ ਵਾਰ 'ਚ ਹੋਵੇ।
ਸੋ ਬਹੁਤ ਬਹੁਤ ਸਵਾਗਤ ਆ ਸਾਰੇ ਦੋਸਤਾਂ ਦਾ, ਤੇ ਅੱਜ ਆਪਾਂ PR Panjab ਦੀ ਟੀਮ ਤੁਹਾਨੂੰ ਲੈ ਕੇ ਆਈ ਆ Bad Stud Farm. ਸਾਡੇ ਵੱਡੇ ਬਾਈ Vikrant Sharma ਜੀ ਦਾ ਇਹ Bad Stud Farm ਆ ਲੁਧਿਆਣੇ, ਤੇ ਬਹੁਤ ਹੀ ਬਹੁਤ ਹੀ ਸੋਹਣਾ Stud Farm ਆ, ਤੇ ਇੱਥੇ ਆਪਾਂ ਤੁਹਾਨੂੰ ਅੱਜ ਇੱਕ ਘੋੜਾ ਵਿਖਾਵਾਂਗੇ। ਸੋ ਸਭ ਤੋਂ ਪਹਿਲਾਂ ਵਿਕਰਾਂਤ ਬਾਈ ਹੁਣਾਂ ਨੂੰ ਆਪਾਂ ਜੀ ਆਇਆਂ ਆਖਦੇ ਹਾਂ। ਬਾਈ ਜੀ, ਜੀ ਆਇਆਂ ਨੂੰ ਪੀ ਆਰ ਪੰਜਾਬ ਦੇ ਉੱਤੇ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਧੰਨਵਾਦ ਜੀ, ਧੰਨਵਾਦ ਜੀ ਤੁਹਾਡਾ ਜੀ।
ਬਾਈ ਪਹਿਲੀ ਵਾਰੀ ਬੜੇ ਚਿਰਾਂ ਬਾਅਦ ਦਰਸ਼ਨਾਂ ਦੀ ਤਾਂਘ ਸੀ ਤੇ ਬੜੇ ਚਿਰਾਂ ਬਾਅਦ ਹੀ ਆਪਾਂ ਦਰਸ਼ਨ ਹੋ ਸਕੇ, ਤੇ ਤੁਹਾਡਾ ਧੰਨਵਾਦ ਵੀ ਆ, ਤੁਸੀਂ ਇੰਨੇ ਬਿਜ਼ੀ ਸਕੇਜੂਲ ਚੋਂ ਸਾਨੂੰ ਸਮਾਂ ਦਿੱਤਾ ਜੀ।
ਨਹੀਂ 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 ਨਹੀਂ, ਨਾ ਜੀ, ਨਹੀਂ ਨਹੀਂ ਨਹੀਂ, ਬਿਜ਼ੀ ਬਸ ਇੱਦਾਂ ਹੀ ਹੈ ਸਰ। ਹਾਂਜੀ ਹਾਂ।
ਸਰ, ਘੋੜਾ ਜਿਹੜਾ ਸਕਰੀਨ ਤੇ ਡਿਸਪਲੇ ਹੋ ਰਿਹਾ, ਇਹ ਘੋੜੇ ਦਾ ਨਾਮ ਮਹੰਤ ਹੈ।
ਹਾਂਜੀ ਹਾਂ। ਹਾਂਜੀ ਹਾਂ।
ਸੋ ਬਾਈ ਘੋੜੇ ਬਾਰੇ ਦੱਸੋ ਮਾੜਾ ਜਿਹਾ, ਦਰਸ਼ਕ ਘੋੜੇ ਤੇ ਨਿਗਾਹ ਮਾਰ ਰਹੇ ਆ ਜੀ।
ਇਹ ਘੋੜਾ ਜੀ Majhuke Line ਦਾ ਘੋੜਾ ਜੀ।
ਠੀਕ ਹੈ ਜੀ।
ਹਾਂਜੀ ਹਾਂ, ਇਹ ਫੌਜੀ ਘੋੜਾ, ਬਹੁਤ ਮਸ਼ਹੂਰ ਘੋੜਾ ਫੌਜੀ, ਉਹਦਾ ਬੱਚਾ ਹੈਗਾ।
ਜੀ ਜੀ
ਹਾਂਜੀ ਹਾਂ, ਇਹ ਆਪਾਂ ਇੱਥੋਂ ਲਿਆ ਸੀਗਾ, ਮੁੱਲਾਂਪੁਰ ਦਾਖਾਂ ਦੇ ਕੋਲ ਪਿੰਡ ਹੈਗਾ, ਉਹਨਾਂ ਤੋਂ ਲਿਆ ਸੀਗਾ ਬਾਈ ਉਹਨਾਂ ਤੋਂ।
ਜੀ। ਠੀਕ ਹੈ ਜੀ।
ਹਾਂਜੀ ਹਾਂ।
ਕਿੰਨੀ ਉਮਰ ਹੈ ਭਾਜੀ ਇਹਦੀ ਹੁਣ?
ਇਹਦੀ ਛੇ ਕੁ ਸਾਲ ਹੈ ਜੀ।
ਠੀਕ ਹੈ ਜੀ, ਇੱਕ ਤਰ੍ਹਾਂ ਹੁਣ ਪੂਰਾ ਜਵਾਨ ਹੈ ਇਹ, ਹਨਾ ਜੀ।
ਹਾਂਜੀ ਹਾਂ। ਹਾਂਜੀ ਹਾਂ, ਜਵਾਨ ਜੀ।
Majhuke Line ਇੱਕ ਕਾਫੀ ਮਸ਼ਹੂਰ ਲਾਈਨ ਹੈ, ਤੇ ਫੌਜੀ ਘੋੜਾ ਵੀ ਕਾਫੀ ਮਸ਼ਹੂਰ ਘੋੜਾ ਆ, ਤੇ ਇਸ ਲਾਈਨ ਤੇ ਇਸ ਖਾਨਦਾਨ ਦੇ ਕਿੰਨੇ ਕੁ ਗੁਣ ਇਸ ਘੋੜੇ ਦੇ ਵਿੱਚ ਹੈਗੇ ਆ ਮਹੰਤ?
ਹਾਂਜੀ ਹਾਂ। ਹਾਂਜੀ ਹਾਂ। ਆਲਮੋਸਟ ਸਾਰੇ ਗੁਣ ਹੈ ਬਾਈ ਜੀ, ਇਹਦੀ ਲੈਂਥ ਤੋਂ ਲੈ ਕੇ, ਇਹਦੀ ਹਾਈਟ ਤੋਂ ਲੈ ਕੇ, ਇਹਦੀ ਦਲੇਰੀ ਤੋਂ ਲੈ ਕੇ, ਇਹਦੀ ਅਣਥੱਕਤਾ ਤੱਕ, ਇਹਦੇ ਸੰਭ ਸਾਰਾ ਕੁਝ ਹੀ ਹੈ ਬਾਈ।
ਜੀ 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 ਹੂੰ
ਕਲਰ ਫੇਰ ਦਾ ਅਗੇਨ ਜੋ Majhuke Line ਦਾ ਇੱਕ ਮੇਨ ਕਲਰ ਗਿਣਿਆ ਗਿਆ ਨੀਲਾ।
ਜੀ ਜੀ।
ਹਾਂਜੀ ਹਾਂ, ਬਲੂ। ਹਾਂਜੀ ਹਾਂ।
ਇਹ ਉਸ ਲਾਈਨ ਦੇ ਤਕਰੀਬਨ ਸਾਰੇ ਗੁਣਾਂ ਨੂੰ ਇਹ ਕੈਰੀ ਕਰਦਾ, ਕਮਾਲ ਦੀ ਗੱਲ ਆ।
ਹਾਂਜੀ ਹਾਂ। ਹਾਂਜੀ, ਕਰਦਾ ਜੀ, ਕਰਦਾ। ਹਾਂ।
ਆਪਾਂ ਇਹਨੂੰ ਸਟੱਡ ਸਰਵਿਸ ਲਈ ਬਈ ਕਦੋਂ ਕਦੋਂ ਵਰਤ ਰਹੇ ਹਾਂ?
ਹੋ ਗਿਆ ਜੀ ਸਾਲ ਕੁ।
ਸਾਲ ਕੁ ਹੋ ਗਿਆ।
ਹਾਂਜੀ ਹਾਂ।
ਤੇ ਇਹਦੇ ਬੱਚੇ ਆਏ ਨੇ ਕੋਈ?
ਹਾਂਜੀ, ਬੱਚੇ ਆਏ, ਦੋ ਤਿੰਨ ਬੱਚੇ ਆਏ। ਇੱਕ ਬੱਚਾ ਤਾਂ ਸ਼ਾਇਦ ਪਰਮਾਤਮਾ ਨੇ ਚਾਹਿਆ ਤਾਂ ਸੁੱਖ ਸਾਂਦ ਹੋਇਆ ਤਾਂ ਨੈਕਸਟ ਵੀਕ ਹੀ ਆ ਜਾਏਗਾ ਜੀ, ਆਪਣੇ ਘਰੇ ਹੀ ਆ ਰਿਹਾ ਜੀ।
ਅੱਛਾ ਜੀ, ਅੱਛਾ ਜੀ, ਅੱਛਾ, ਆਪਣੇ ਘਰੇ ਆ ਰਿਹਾ।
ਹਾਂਜੀ ਹਾਂ।
ਤੇ ਜਿਹੜੇ ਬੱਚੇ ਇਹਦੇ ਆਲਰੇਡੀ ਦੋ ਆਏ ਨੇ, ਤੁਸੀਂ ਦੱਸਦੇ ਕਿਹੋ ਜਿਹੇ ਆਏ ਆ?
ਹਾਂਜੀ ਹਾਂ। ਵਛੇਰੀਆਂ ਨੇ ਦੋਨੋਂ ਬਾਈ ਜੀ।
ਅੱਛਾ ਜੀ,
ਹਾਂਜੀ, ਕਾਲੀਆਂ ਵਛੇਰੀਆਂ ਆਈਆਂ ਨੇ, ਚੰਗੀਆਂ ਆਈਆਂ ਜੀ।
ਸੋਹਣੀਆਂ ਆਈਆਂ, ਚੰਗੀਆਂ ਆਈਆਂ, ਠੀਕ ਆ।
ਹਾਂਜੀ ਹਾਂ, ਹਾਂ, ਕਿਉਂਕਿ ਇਹਦੀ ਮਾਂ ਬਹੁਤ ਚੰਗੀ ਹੈ ਜੀ, ਮਾਂ ਕੋਕਰੀ ਵਾਲੇ ਜੈਲਦਾਰ ਦੀ ਧੀ ਹੈ।
ਹੂੰ ਸੁਭਾਅ ਬਾਰੇ ਮਾੜਾ ਜਿਹਾ ਦੱਸ ਦਿਓ ਇਸ ਘੋੜੇ ਦੇ।
ਹਾਂਜੀ। ਸੁਭਾਅ ਦੇਖੋ, ਸੁਭਾਅ ਇੱਦਾਂ ਜੀ, ਲਗਾਮ ਪਾਉਣ ਵੇਲੇ ਬਹੁਤ ਤੰਗ ਕਰਦਾ ਜੀ।
ਅੱਛਾ ਜੀ, ਅੜੀ ਵਾਲਾ ਥੋੜਾ।
ਹਾਂਜੀ ਹਾਂ, ਬੰਦੇ ਨੂੰ ਹਾਂ ਬੰਦੇ ਨੂੰ ਨਾਲ ਹੀ ਚੱਕ ਲੈਂਦਾ ਉੱਪਰ।
ਅੱਛਾ ਜੀ,
ਧੌਣ ਬਹੁਤ ਵੱਡੀ, ਆਪਾਂ ਕੱਢਾਂਗੇ ਹੁਣੀ।
ਜੀ, ਅੱਛਾ ਜੀ।
ਹਾਂਜੀ ਹਾਂ ਜੀ।
ਕਿਉਂਕਿ ਉਹ ਆਪਾਂ ਮੂਲ ਰੂਪ ਚ ਆਪਾਂ ਜਿਹੜੀਆਂ ਗੱਲਾਂ ਦੇਖਣੀਆਂ ਹੁੰਦੀਆਂ ਨੇ, ਉਹ ਇਹੀ ਹੁੰਦਾ ਕਿ ਸੁਭਾਅ ਕਿਹੋ ਜਿਹਾ, ਦਲੇਰੀ ਕਿਹੋ ਜਿਹੀ ਆ, ਬਾਕੀ ਇਹਦੇ ਫੀਚਰ ਕਿਹੋ ਜਿਹੇ ਆ ਘੋੜੇ ਦੇ, ਹਨਾ, ਤੇ ਬਣਤਰ ਕਿਹੋ ਜਿਹੀ, ਖਾਨਦਾਨ, ਮੂਲ ਰੂਪ ਚ ਇਹੀ ਗੱਲਾਂ ਆਪਾਂ ਇੱਕ ਘੋੜਾ ਪਾਲਕ ਜਾਂ ਘੋੜਾ ਪ੍ਰੇਮੀ ਦੇਖਦਾ ਆ, ਤਾਂ ਹੀ ਅਗਲਾ ਸਾਡੇ ਕੋਲ ਕ੍ਰੋਸਿੰਗ ਲਈ ਆਉਂਦਾ।
ਜੀ। ਹਾਂਜੀ ਹਾਂ। ਹਾਂਜੀ ਹਾਂ। ਜੀ ਜੀ ਜੀ। ਇਹੀ ਚੀਜ਼ਾਂ ਹੁੰਦੀਆਂ, ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂ।
ਤੇ ਬਈ ਜਿਹੜੀ ਇਸ ਤੋਂ ਵੱਡੀ ਗੱਲ, ਆਪਾਂ ਇਹਦੀ ਫੀਸ ਕੀ ਰੱਖੀ ਹੋਈ ਆ?
ਫੀਸ ਬਾਈ ਜੀ ਮੇਰੇ ਕੋਲ ਜਿੰਨੇ ਸਾਨ ਹੈ, ਮੇਰੇ ਕੋਲ ਆਲਰੇਡੀ ਸੱਤ ਸਾਨ ਨੇ, ਸੱਤਾਂ ਦੇ ਸੱਤਾਂ ਸਾਨਾਂ ਦੀ ਇੱਕੀ ਹਜ਼ਾਰ ਫੀਸ ਹੈ ਜੀ।
ਜੀ? ਅੱਛਾ ਜੀ, ਤੁਸੀਂ ਕੋਈ ਬਹੁਤ ਜ਼ਿਆਦਾ ਫੀਸ ਨਹੀਂ ਰੱਖੀ ਹੋਈ।
ਹਾਂਜੀ ਹਾਂ। ਇਹਨੂੰ ਫੀਸ ਆਪਾਂ ਕਹਿ ਹੀ ਨਹੀਂ ਸਕਦੇ। ਇਹ ਤਾਂ ਇਹ ਹੈ ਕਿ ਜੇ ਬੰਦਾ ਇੱਕੀ ਹਜ਼ਾਰ ਖਰਚੂਗਾ ਤਾਂ ਸ਼ਾਇਦ ਉਹ ਬੱਚੇ ਕੋਈ ਕਈ ਬੰਦੇ ਆ ਜੀ ਬੱਚਿਆਂ ਨੂੰ ਦਵਾਈ ਬੜੀ ਜੜੀ ਬੂਟੀ ਨਹੀਂ ਕਰਾਉਂਦੇ।
ਹਾਂ,
ਹਾਂ, ਇਹ ਸੋਚ ਕੇ ਲੋਕਾਂ ਦੀ ਸਲਾਹਾਂ ਦੇ ਨਾਲ ਹੀ ਮੈਂ ਇੱਕੀ ਹਜ਼ਾਰ ਕੀਤੀ, ਅਦਰਵਾਈਜ਼ ਤਾਂ ਪਹਿਲਾਂ ਮੈਂ ਵੀ ਨਹੀਂ ਸੀ ਲੈਂਦਾ ਬਾਈ।
ਅੱਛਾ ਜੀ।
ਹੁਣ ਵੀ ਕੋਈ ਐਡਾ ਐਡਾ ਕੋਈ ਫਸੀ ਨਹੀਂ ਹੈਗਾ ਕਿ ਇੱਕੀ ਹੀ ਲੈਣਾ। ਅਗਰ ਉਹ ਬੰਦਾ ਕਹਿੰਦਾ ਕਿ ਯਾਰ ਮੇਰੇ ਕੋਲ ਪੰਜ ਹਜ਼ਾਰ ਦਸ ਹਜ਼ਾਰ ਘੱਟ, ਤਾਂ ਆਪਾਂ ਉਹ ਵੀ ਮੈਟਰ ਨਹੀਂ ਕਰਦਾ। ਉਹ ਬੰਦੇ ਦੀ ਆਪ ਦੀ ਤੁਸੀਂ ਕਹਿ ਲਓ ਕਿ ਜੀ ਜੋ ਬੰਦਾ ਕਹਿੰਦਾ ਅਸੀਂ ਉਹਦੀ ਗੱਲ ਮੰਨ ਲਈਦੀ ਹੈ।
ਵਿਕਰਾਂਤ ਬਾਈ ਜੀ ਦੇ ਬਾਰੇ ਜਿੱਦਾਂ ਵੀ ਅੱਜ ਤੱਕ ਮੈਂ ਸੁਣਿਆ ਆ, ਤੇ ਉਹ ਮੈਂ ਇਹੀ ਸੁਣਿਆ ਆ ਕਿ ਵੀਰ ਦਿਲ ਦਾ ਨਿਰਾ ਸੋਨਾ ਇਨਸਾਨ ਆ। ਤੇ ਇਹ ਗੱਲ ਇਸ ਗੱਲ ਸੱਚੀ ਹੈ ਕਿ ਮੈਂ, ਕਿਉਂਕਿ ਮੈਂ ਸੁਣੀ ਸੀ, ਮੂੰਹ ਤੇ ਕਰਨ ਵਾਲੀ ਗੱਲ ਨਹੀਂ, ਮੈਂ ਵਾਕਈ ਸੁਣੀ ਸੀ ਬਹੁਤ ਚਿਰਾਂ ਦੀ ਕਿ ਬਾਈ ਨੇ ਕਦੇ ਕਿਸੇ ਨਾਲ ਇਦਾਂ ਅੜ ਕੇ ਪੈਸੇ ਨਹੀਂ ਕਦੇ ਲਏ ਹੈਗੇ।
ਨਹੀਂ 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 ਨਹੀਂ।
ਤੇ ਇੱਕੀ ਹਜ਼ਾਰ ਬਹੁਤ ਜੈਨੂਇਨ ਜੀ ਫੀਸ ਆ, ਇੱਕੀ ਹਜ਼ਾਰ ਕੋਈ ਜ਼ਿਆਦਾ ਫੀਸ ਨਹੀਂ ਹੈਗੀ। ਸੋ ਅਗਰ ਮਹੰਤ ਜਿਹੜਾ ਘੋੜਾ ਤੁਸੀਂ ਯਾਰ ਸਕਰੀਨ ਤੇ ਦੇਖ ਰਹੇ ਆ, ਤਕਰੀਬਨ Majjuke Line ਦੀ ਹਰ ਇੱਕ ਫੀਚਰ ਇਸ ਘੋੜੇ ਦੇ ਵਿੱਚ ਹੈਗਾ ਆ, ਹਰ ਇੱਕ ਗੁਣ ਇਸ ਘੋੜੇ 'ਚ ਆ। ਦਲੇਰੀ ਹੋਣੀ ਬਹੁਤ ਜ਼ਰੂਰੀ ਹੁੰਦੀ ਆ ਘੋੜੇ ਦੇ ਵਿੱਚ। ਇਹ ਅਗਰ ਘੋੜਾ ਪਿੱਛੇ ਨੂੰ ਨਾ ਯਾਰ ਹਟਦਾ ਹੋਵੇ, ਸਿੱਧੀ ਜੀ ਮੈਂ ਗੱਲ ਕਹਿ ਦੇਵਾਂ, ਘੋੜਾ ਅੱਗੇ ਵੱਧਦਾ ਹੋਵੇ, ਘੋੜਾ ਆਪਣੇ ਮਾਲਕ ਨੂੰ ਪਿਆਰ ਕਰਦਾ ਹੋਵੇ, ਜਿਹੜਾ ਉਹਦੀ ਸੇਵਾ ਕਰਦਾ, ਘੋੜਾ ਉਹਨੂੰ ਜਾਣੇ, ਉਹਨੂੰ ਪਛਾਣੇ, ਤੇ ਇਹ ਜਿਹੜੀਆਂ ਚੀਜ਼ਾਂ ਮੂਲ ਰੂਪ 'ਚ ਘੋੜਾ ਪ੍ਰੇਮੀ ਚਾਹੁੰਦੇ ਹੁੰਦੇ ਆ। ਤੇ ਵਿਕਰਾਂਤ ਬਾਈ ਹੁਣਾਂ ਦਾ ਇਹ ਘੋੜਾ ਬਹੁਤ ਕਮਾਲ ਦਾ ਘੋੜਾ ਆ। ਜੇ ਕੋਈ ਵੀਰ ਭਰਾ ਚਾਹੁੰਦਾ ਆ ਕਿ ਇਸ ਘੋੜੇ ਦੀ ਸਰਵਿਸ ਜਿਹੜੀ ਆਪਾਂ ਆਪਣੀਆਂ ਘੋੜੀਆਂ ਦੇ ਲਈ ਲੈਣੀ ਆ, ਤਾਂ ਯਾਰ ਸੰਪਰਕ ਨੰਬਰ ਡਿਸਪਲੇ ਕਰ ਹੀ ਰਿਹਾ ਸਕਰੀਨ ਤੇ, ਤੇ ਤੁਸੀਂ Bad Stud Farm ਵਾਲਿਆਂ ਨੂੰ, ਨਾ ਹੀ ਬੈਡ ਆ ਵੈਸੇ ਬਾਈ ਹੁਣੀ ਬਹੁਤ ਕਮਾਲ ਦੀ ਸਰਵਿਸ ਆ, ਤੇ ਦਿਲ ਦੇ ਵਾਕਈ ਬਹੁਤ ਚੰਗੇ ਬੰਦੇ ਨੇ। ਸੋ ਇਹਨਾਂ ਨੇ ਜਿਹੜੀ ਆ ਉਹ ਤੁਸੀਂ ਲੈ ਸਕਦੇ ਆ। ਬਾਈ ਇੱਕ ਦੋ ਜਾਣਕਾਰੀਆਂ ਯਾਰ ਹੋਰ ਬਹੁਤ ਜ਼ਰੂਰੀ ਘੋੜੇ ਬਾਰੇ ਮੈਨੂੰ ਫਾਰਮ ਤੇ ਦੱਸੋ ਮਾੜਾ ਜਿਹਾ ਵੀ ਆਪਣੇ ਕੋਲ ਡਾਕਟਰ ਦੀ ਸਹੂਲਤ ਹੈਗੀ ਆ?
ਹਾਂਜੀ ਹਾਂ, ਹਾਂਜੀ ਹਾਂ, ਡਾਕਟਰ ਨਾਈਨਟੀ ਪਰਸੈਂਟ ਕੇਸਸ ਹੀ ਆਪ ਹੀ ਟੈਕਲ ਕਰ ਲੈਂਦਾ ਮੈਂ।
ਅੱਛਾ ਜੀ,
ਹਾਂਜੀ ਹਾਂ, ਉਹ ਦਸ ਪਰਸੈਂਟ ਕੇਸਸ ਉਹ ਹੈ ਜਿਹੜੇ ਗਾਇਨੀ ਨਾਲ ਰਿਲੇਟਡ ਨੇ, ਉਹ ਡਾਕਟਰ ਕਰਮਜੀਤ ਜੀ ਆਉਂਦੇ ਨੇ ਮਹਿਲ ਕਲਾਂ ਤੋਂ, ਬਰਨਾਲੇ ਤੋਂ ਰਾਦਰ, ਹੈ ਨਾ।
ਅੱਛਾ ਜੀ, ਅੱਛਾ ਜੀ, ਜੀ ਠੀਕ ਹੈ ਜੀ।
ਜੇ ਕੋਈ ਸਰਜਰੀ ਕਰਨੀ ਹੈ, ਕੋਈ ਮੇਜਰ ਸਰਜਰੀ ਕਰਾਉਣੀ ਹੈ ਕਿਸੇ ਘੋੜੇ ਦੀ, ਜਾਂ ਬਾਹਰੋਂ ਕੋਈ ਅਸੀਂ ਬਿਮਾਰ ਘੋੜਾ ਲੈ ਕੇ ਆਉਂਦੇ ਹਾਂ ਨਾ, ਉਹ ਫਿਰ ਡਾਕਟਰ ਵਿਕਰਮ ਮਲਹੋਤਰਾ ਡੈਲੀ ਨੇ।
ਮੰਨ ਲਓ ਕਿ ਕੋਈ ਬੰਦਾ ਆਪਣੇ ਕੋਲ ਘੋੜੀ ਛੱਡ ਕੇ ਜਾਂਦਾ, ਕਿਉਂਕਿ ਇੱਦਾਂ ਹੁੰਦਾ ਕਿ ਯਾਰ ਦੁਬਾਰਾ ਹੀਟ 'ਚ ਨਾ ਆ ਜਾਏ ਜਾਂ ਇਹਨੂੰ ਚਾਰ ਦਿਨ ਭਾਜੀ ਤੁਸੀਂ ਇੱਥੇ ਖੜੋ ਲਓ, ਹਨਾ, ਤੇ ਤੁਸੀਂ ਡਾਕਟਰ ਤੋਂ ਚੈੱਕ ਕਰਾ ਕੇ ਹੀ ਮਤਲਬ ਮੇਟ ਕਰਾਉਂਦੇ ਹੋ ਜਾਂ
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਚੈੱਕ ਕਰਾ ਕੇ। ਕੋਈ ਕੋਸ਼ਿਸ਼ ਇਹੀ ਹੁੰਦੀ ਹੈ ਜੀ ਕਿ ਕਿਉਂਕਿ ਮੇਰੀ ਫੀਸ ਨਾਲੋਂ ਜ਼ਿਆਦਾ ਮੈਟਰ ਬੰਦੇ ਦੀ ਖੱਜਲ ਖੁਆਰੀ ਕਰਦੀ ਹੈ ਜੀ।
ਇਹ ਜ਼ਰੂਰੀ ਆ? ਜੀ
ਜੇ ਕੋਈ ਭਰਾ ਆਇਆ, ਫੋਰ ਐਗਜ਼ਾਮਪਲ ਕੋਈ ਭਰਾ ਬਠਿੰਡੇ ਜਾਂ ਮਾਨਸਾ ਏਰੀਆ ਤੋਂ ਆਇਆ, ਮੰਨ ਲਓ ਉਹਨੂੰ ਚਾਰ ਹਜ਼ਾਰ ਪੰਤਾਲੀ ਸੌ ਗੱਡੀ ਦਾ ਇੱਕ ਵਾਰ ਲੱਗ ਗਿਆ, ਉਹ ਚਾਰ ਹਜ਼ਾਰ ਪੰਤਾਲੀ ਦੀ ਸੌ ਤੋਂ ਦੂਜੀ ਵਾਰ ਲੱਗ ਗਿਆ, ਉਹਦਾ ਨੌ ਹਜ਼ਾਰ ਲੱਗ ਗਿਆ।
ਜੀ ਜੀ
ਮੰਨ ਲਓ ਫੇਰ ਖਾਲੀ ਰਹਿ ਗਈ, ਉਹਨੂੰ ਫੇਰ ਦੋ ਵਾਰ ਗੇੜਾ ਲਾਉਣਾ ਪਏ ਤਾਂ ਉਹ ਫੀਸ ਨਾਲੋਂ ਵੱਧ ਤਾਂ ਉਹਦੀ ਟਰਾਂਸਪੋਰਟੇਸ਼ਨ ਹੀ ਲੱਗ ਜਾਂਦੀ ਹੈ।
ਹਾਂ
ਸੋ ਮੈਂ ਤਾਂ ਰਾਦਰ ਮਾਨਸਾ ਏਰੀਆ ਦੇ ਵਿੱਚ ਕੁਝ ਮਿੱਤਰ ਨੇ, ਉਹਨਾਂ ਨੂੰ ਕਹਿੰਦਾ ਕਿ ਇੱਕ ਅੱਧਾ ਸਾਹਨ ਤੁਸੀਂ ਉੱਥੇ ਰੱਖੋ।
ਹੂੰ
ਰੱਖਿਆ ਵੀ ਹੈ, ਇੱਕ ਮੁੰਡਾ ਰੰਗਾ ਹੈ, ਉਹਨਾਂ ਨੇ, ਰਾਜੂ ਸਰਪੰਚ ਹੈ, ਉਹਨਾਂ ਨੇ ਰੱਖਿਆ ਮਾਨਸਾ ਡਿਸਟ੍ਰਿਕਟ ਦੇ ਵਿੱਚ। ਹਰ ਏਰੀਆ ਦੇ ਵਿੱਚ ਹੋਣਾ ਚਾਹੀਦਾ। ਮੇਰੇ ਕੋਲ ਇੰਨੀ ਦੂਰ ਆਉਣ ਦੇ ਨਾਲੋਂ ਬੈਟਰ ਹੈ ਕਿ ਰੀਜ਼ਨੇਬਲ ਪ੍ਰਾਈਸ 'ਤੇ ਘੋੜੇ ਉੱਥੇ ਬੰਦਾ ਸਾਹਨ ਰੱਖ ਕੇ ਫੀਸ ਦੇ ਦੇਵੇ।
ਅੱਛਾ, ਇੱਦਾਂ ਕੌਣ ਕਹਿੰਦਾ?
ਨਹੀਂ ਨਹੀਂ, ਸੱਚਾਈ ਹੈ ਸਰ, ਕਿਉਂ ਕਿਸੇ ਨੂੰ ਵੇਖੋ ਖੱਜਲ ਆਪਣਾ।
ਹਾਂ
ਮੇਰਾ ਦੇਖੋ, ਮੇਰਾ ਮੇਨ ਮਕਸਦ ਘੋੜੇ ਘੋੜੇ ਸ਼ੌਂਕ ਲਈ ਰੱਖੇ ਸੀ, ਘੋੜੇ ਸ਼ੌਂਕ ਲਈ ਰੱਖੇ ਸੀ ਅਤੇ ਸ਼ੌਂਕ ਅੱਜ ਵੀ ਹੈ, ਬਟ ਕੋਰ ਲਈ ਸ਼ੌਂਕ ਨਹੀਂ ਰਿਹਾ।
ਜੀ। ਹੂੰ
ਸ਼ੌਂਕ ਤੋਂ ਬਾਅਦ ਇਹ ਸੋਚਿਆ ਕਿ ਵਧੀਆ ਨਸਲ ਦਾ ਘੋੜਾ ਲੋਕਾਂ ਦੇ ਘਰ ਹੋਣਾ ਚਾਹੀਦਾ ਹੈ ਨਾ, ਜਿਹੜਾ ਘੱਟ ਪ੍ਰਾਈਜ਼। ਕੁਛ ਕੁਛ ਫੈਮਿਲੀਜ਼ ਮੇਰੇ ਵਰਗੀਆਂ ਨੇ, ਜਿਹਨੂੰ ਸੌਰੀ ਮੇਰੇ ਵਰਗੀਆਂ ਮਤਲਬ ਜਿਹੜੀਆਂ ਕਿ ਜ਼ਿਆਦਾ ਪੈਸੇ ਨਹੀਂ ਖਰਚਣਾ ਚਾਹੁੰਦੀਆਂ ਜਾਨਵਰ ਵਧੀਆ ਘੋੜਾ ਰੱਖਣ ਲਈ ਨਾ।
ਹੂੰ ਹੂੰ
ਉਹ ਸਾਡੀ ਕੋਸ਼ਿਸ਼ ਹੈ ਕਿ ਹਰ ਬੰਦੇ ਦੇ ਘਰ ਇੱਕ ਚੰਗਾ ਚੰਗੀ ਲਾਈਨ ਦਾ ਸਾਹਨ ਹੋਵੇ। ਮੇਰੇ ਕੋਲ ਹਰ ਮੈਕਸੀਮਮ ਲਾਈਨ ਦੇ ਸਾਹਨ ਨੇ, ਜਿੱਦਾਂ ਮੇਰੇ ਕੋਲ Majjuke Line ਦੇ ਸਾਹਨ ਹੈ, ਮੇਰੇ ਕੋਲ ਬਾਬਾ ਬਾਲਕ ਦਾਸ ਲਾਈਨ ਦਾ ਸਾਹਨ ਹੈ, ਮੇਰੇ ਕੋਲ ਪ੍ਰਭਾਤ ਦਾ ਲਾਈਨ ਦਾ ਬੱਚਾ ਹੈ, ਮੇਰੇ ਕੋਲ ਆਲੀਸ਼ਾਨ ਲਾਈਨ ਦਾ ਬੱਚਾ।
ਹੂੰ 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 ਹੂੰ
ਸੋ ਮੇਰੇ ਕੋਲ ਚਾਰ ਪੰਜ ਲਾਈਨਾਂ ਆਲਰੇਡੀ ਹੈਗੀਆਂ ਨੇ।
ਹੈਗੀਆਂ।
ਹਾਂਜੀ ਹਾਂ।
ਵਾਹ। ਪਰ ਇਹ ਵੀ ਚਲੋ ਇੱਕ ਵੱਡੀ ਗੱਲ ਹੈ ਕਿ ਤੁਸੀਂ ਅੱਜ ਕਿਸੇ ਭਰਾ ਨੂੰ ਕਿਹਾ ਆ ਵੀ ਚੱਲ ਯਾਰ ਇੱਧਰ ਤੁਸੀਂ ਆਪਣਾ ਕਰੋ ਸਟੈਬਲਿਸ਼, ਇਹ ਵੀ ਬੜੀ ਵਧੀਆ ਗੱਲ ਆ।
ਉਹ ਬਾਈ ਜੀ ਕੋਈ ਫਰਕ ਨਹੀਂ ਪੈਂਦਾ। ਹੁਣ ਮੇਰੇ ਮੈਂ ਤੁਹਾਨੂੰ ਇੱਕ ਵੈਸੇ ਗੱਲ ਕਰਦਾ, ਜੇ ਆਪਾਂ ਸਬਜ਼ੀ ਮੰਡੀ ਚਲੇ ਜਾਈਏ, ਸਬਜ਼ੀ ਮੰਡੀ ਦੇ ਵਿੱਚ ਸਬਜ਼ੀ ਮੰਡੀ ਸਬਜ਼ੀ ਮੰਡੀ ਆਪਣੇ ਨਾਮ ਨਾਮ ਦੇ ਵਿੱਚ ਸਾਰਾ ਕੁਝ ਹੈ, ਸਬਜ਼ੀ ਦੀਆਂ ਸੌ ਦੁਕਾਨਾਂ, ਅਤੇ ਜਿਹਦੀ ਕਿਸਮਤ 'ਚ ਹੈਗਾ ਉਹਨੇ ਜਿੱਥੋਂ ਸਬਜ਼ੀ ਲੈਣੀ ਹੈ ਉੱਥੋਂ ਹੀ ਲੈਣੀ ਹੈ।
ਜੀ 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 ਹੂੰ
ਇਹ ਤਾਂ ਹੈ ਨਹੀਂ ਕਿ ਇੱਕ ਸਬਜ਼ੀ ਵਾਲੇ ਕੋਲ ਹੀ ਸਾਰਾ ਸ਼ਹਿਰ ਸਬਜ਼ੀ ਲੈਂਦਾ।
ਨਹੀਂ, ਵਧੀਆ ਗੱਲ ਆ।
ਸੋ ਇੱਦਾਂ ਹੀ ਸਾਈਕਲ ਮਾਰਕੀਟ ਹੈ, ਦੁਕਾਨਾਂ ਸਾਈਕਲ ਦੀਆਂ ਸਾਰੀਆਂ ਹੈ ਨਾ, ਇੱਦਾਂ ਹੀ ਸਰ ਹੈ ਹੀ ਇੱਦਾਂ।
ਬਸ ਆਹੀ ਆਹੀ ਇਹ ਸੋਚ ਦੀ ਕਮਾਈ
ਇਹ ਤਾਂ ਇਹ ਤਾਂ ਲੋਕਾਂ ਦੀ ਆਪ ਦੀ ਇੱਕ ਥਿੰਕਿੰਗ ਹੈ। ਹੁਣ ਤੁਸੀਂ ਦਾਣਾ ਮੰਡੀ ਚਲੇ ਜਾਓ, ਹੁਣ ਮੈਂ ਦਾਣਾ ਲੈਣਾ ਉੱਥੇ ਤੀਹ ਪੈਂਤੀ ਦੁਕਾਨਾਂ ਇਕੱਠੀਆਂ, ਮੈਂ ਕਿਸੇ ਇੱਕ ਬੰਦੇ ਤੋਂ ਲੈਣਾ, ਸ਼ਾਇਦ ਕੋਈ ਦੂਜਾ ਬੰਦਾ ਦੂਜੇ ਤੋਂ ਲੈਂਦਾ ਹੋਵੇ।
ਜੀ। ਹੂੰ
ਸੋ ਹਰ ਬੰਦੇ ਨੇ ਬਾਈ ਜੀ ਕਿਸਮਤ ਦਾ ਖਾਣਾ।
ਫਾਰਮ ਦੇ ਉੱਤੇ ਤੁਸੀਂ ਦੱਸਿਆ ਕਿ ਆਪਾਂ ਡਾਕਟਰ ਦਾ ਵੀ ਕਰ ਲਈਦਾ ਆ ਤੇ ਇਹ ਵੀ ਕਰ ਲਈਦਾ।
ਹਾਂਜੀ ਹਾਂ
ਭਾਜੀ ਇੱਕ ਸਵਾਲ ਹੋਰ ਬੜਾ ਜ਼ਰੂਰੀ ਹੈ ਮੇਰੇ ਲਈ ਜਾਣਨਾ ਤੇ ਦਰਸ਼ਕ ਵੀ ਜਾਣਨਾ ਚਾਹੁੰਦੇ ਹੋਣਗੇ ਮੰਨ ਲਓ ਕੋਈ ਘੋੜੀ ਕ੍ਰਾਸ ਕਰਾਈ, ਦੁਬਾਰਾ ਹੀਟ 'ਚ ਆ ਜਾਂਦੀ ਹੈ, ਨਹੀਂ ਉਹ ਆਪਣਾ ਸਫਲ ਹੋਇਆ ਕੰਮ, ਤੇ ਤੁਸੀਂ ਉਸੇ ਫੀਸ 'ਚ ਕਰ ਦਿੰਦੇ ਹੋ ਜਾਂ?
ਜੀ। ਹੂੰ ਉਹ ਭਾਜੀ ਸਾਲ ਸਾਲ ਹੀ ਪੁੱਛਦੇ ਭਾਜੀ ਆਪਾਂ, ਕੋਈ ਰੌਲਾ ਹੀ ਹੈ ਨਹੀਂ ਗਾ।
ਅੱਛਾ ਜੀ,
ਹਾਂਜੀ ਹਾਂ, ਤੁਹਾਨੂੰ ਨੀਚੇ ਕਮੈਂਟ ਆ ਜਾਣੇ ਜਿਹੜੇ ਭਰਾ ਕਰਾ ਕੇ ਗਏ ਆ ਨਾ, ਮਹੀਨਾ ਦੋ ਮਹੀਨੇ। ਬਟ ਮੈਨੂੰ ਇਹ ਮੈਂ ਉਹਨਾਂ ਨੂੰ ਇਹੀ ਕਹਿੰਦਾ ਕਿ ਬਾਈ ਜੀ ਤੁਸੀਂ ਸਾਡਾ ਪਿਛਲੀ ਵਾਰ ਸਮਾਂ ਖਰਾਬ ਹੋ ਗਿਆ, ਡਾਕਟਰ ਤੋਂ ਚੈੱਕ ਕਰਾ ਕੇ ਲਿਆਓ ਜੇ ਤੁਹਾਡੇ ਕੋਲ ਡਾਕਟਰ ਹੈਗਾ, ਡਾਕਟਰ ਦੀ ਅਵੇਲੇਬਿਲਟੀ ਹੈ, ਅਨਨੈਸੈਸਰੀ ਪਰੇਸ਼ਾਨ ਨਾ ਹੋਵੋ।
ਵੈਰੀ ਗੁੱਡ, Very good.
ਮੈਂ ਨਹੀਂ ਮਨਾ ਕਰਦਾ ਬਾਈ, ਕੋਈ ਰੌਲਾ ਹੀ ਨਹੀਂ ਗਾ, ਇੱਕ ਪੈਸੇ ਦਾ ਰੌਲਾ ਨਹੀਂ ਹੈ ਜੀ, ਪੁਆਇੰਟ ਪੁਆਇੰਟ ਇੱਕ ਪੁਆਇੰਟ ਇੱਕ ਪਰਸੈਂਟ ਵੀ ਰੌਲਾ ਨਹੀਂ ਗਾ।
ਵਾਹ ਵਾਹ
ਮਹੀਨਾ, ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਅੱਠ ਮਹੀਨੇ, ਕੋਈ ਰੌਲਾ ਨਹੀਂ ਗਾ।
ਵਾਹ। ਬਹੁਤ ਹੀ ਫਲੈਕਸੀਬਿਲਿਟੀ ਜਿਹੜੀ ਆ ਉਹ ਆਪਾਂ ਨੂੰ Bad Stud Farm ਵਾਲੇ ਜਿਹੜੇ ਵਾਲੇ ਜਿਹੜੇ ਆ ਉਹ ਦੇ ਰਹੇ ਆ।
ਹਾਂਜੀ
ਬਾਈ ਹੁਣਾਂ ਦਾ ਜਿਗਰਾ ਆ ਯਾਰ, ਤੇ ਕੰਮ ਇਹ ਜਿਗਰਿਆਂ ਵਾਲਿਆਂ ਦੇ ਹੀ ਆ, ਇਹ ਮੇਰੇ ਵਰਗਾ ਆਮ ਬੰਦਾ ਸ਼ਾਇਦ ਇਹ ਕੰਮ ਨਹੀਂ ਕਰ ਸਕਦਾ। ਵੈਸੇ ਭਾਜੀ ਜਿੰਨੇ ਵੀ ਘੋੜੇ ਆਪਣੇ ਕੋਲ ਆ, ਚਾਹੇ ਇਹ ਮਹੰਤ ਘੋੜਾ ਆ, ਚਾਹੇ ਬਾਕੀ ਦੇ ਛੇ ਸੱਤ ਘੋੜੇ ਤੁਹਾਡੇ ਕੋਲ ਹੋਰ ਵੀ ਆ, ਵੈਸੇ ਉੱਦਾਂ ਰਿਪੀਟ ਹੈਗੀ ਇਹਨਾਂ 'ਚ?
ਜੀ ਜੀ ਜੀ
ਕਦੇ ਹੋਇਆ ਇੱਦਾਂ ਵੀ ਰਿਪੀਟ ਇੱਕ ਵਾਰ ਕ੍ਰਾਸ ਕਰਾਈ ਹੋ ਜਾਂਦੀ ਆ, ਫੇਰ ਹੋ ਜਾਂਦੀ ਆ?
ਰਿਪੀਟ। ਹਾਂਜੀ ਹਾਂ, ਕਈ ਵਾਰ ਹੋਇਆ ਜੀ, ਕਈ ਵਾਰ ਹੋਇਆ ਜੀ, ਕਈ ਵਾਰ ਹੋਇਆ ਜੀ, ਕਈ ਵਾਰ ਹੋਇਆ।
ਓਕੇ ਆ, ਠੀਕ ਹੈ
ਇਹ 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 ਦੇਖੋ, ਇਹ ਚੀਜ਼ਾਂ ਕੁਦਰਤੀ ਨੇ, ਇੱਕ ਚੀਜ਼ਾਂ ਕੁਦਰਤੀ ਨੇ, ਅਸੀਂ ਕੁਦਰਤੀ ਚੀਜ਼ਾਂ ਨੂੰ ਮੈਨ ਮੇਡ ਕਰਨ ਦੀ ਕੋਸ਼ਿਸ਼ ਕਰਦੇ ਪਏ ਹਾਂ।
ਜੀ। ਹੂੰ
ਪਹਿਲੇ ਗਿਆਰ੍ਹਵੇਂ ਦਿਨ ਜੰਪ ਦੇਣਾ ਸੂਣ ਤੋਂ ਬਾਅਦ ਫੋਰ ਐਗਜ਼ਾਮਪਲ, ਜਾਂ ਤੇਰ੍ਹਵੇਂ ਦਿਨ ਜੰਪ ਦੇਣਾ ਸੂਣ ਤੋਂ ਬਾਅਦ, ਜਾਂ ਤੁਸੀਂ ਕਹਿ ਲਓ ਕਿ ਸਾਡੇ ਡਾਕ ਸਾਡੇ ਹਿਸਾਬ ਨਾਲ ਹੁਣ ਜੰਪ ਦੇਣਾ ਬਣਦਾ ਹੈਗਾ। ਬਟ ਇਹ ਚੀਜ਼ਾਂ ਜੇ ਆਪਾਂ ਵਾਈਲਡ ਲਾਈਫ ਦੇ ਵਿੱਚ ਚਲੇ ਜਾਈਏ ਤਾਂ ਉਹ ਨੈਚੁਰਲ ਪ੍ਰੋਸੈਸ ਹੈਗਾ, ਹੈ ਨਾ। ਕੁਦਰਤੀ ਚੀਜ਼ਾਂ ਉਹ ਕੁਦਰਤ ਫਿਰ ਆਪਣਾ ਰੰਗ ਦਿਖਾਉਂਦੀ ਹੈ ਕਿ ਯਾਰ ਠੀਕ ਹੈ, ਤੂੰ ਪਲੈਨਿੰਗ ਨਾ ਕਰਦਾ ਬਾਈ, ਸ਼ਾਇਦ ਇਹ ਪਲੈਨਿੰਗ ਨਾਲ ਨਹੀਂ ਹੋਣਾ।
ਜੀ।
ਡਾਕਟਰ ਚੈੱਕ ਕਰਾ ਕੇ ਬਹੁਤ ਘੋੜੀਆਂ ਇੱਦਾਂ ਦੀਆਂ ਜਿਹੜੀਆਂ ਡਾਕਟਰ ਤੋਂ ਚੈੱਕ ਵੀ ਕਰਾ ਲਈ ਦੀਆਂ, ਬਟ ਫਿਰ ਵੀ ਉਹ ਨਹੀਂ ਰਿਪੀਟ ਕਰਦੀਆਂ ਦੋ ਵਾਰ ਤਿੰਨ।
ਰਿਪੀਟ ਹੋ ਜਾਂਦੀ, ਠੀਕ ਹੈ।
ਯੈਸ।
ਤੇ ਆਪਾਂ ਉਸ ਰਿਪੀਟ ਨੂੰ ਜਿਹੜਾ ਕੋਈ ਗੱਲ ਨਹੀਂ, ਆਪਾਂ ਨੂੰ ਕੋਈ ਪ੍ਰੋਬਲਮ
ਉਹ ਬਾਈ ਜੀ ਘੋੜਾ ਛੱਡਣਾ, ਘੋੜੇ ਛੱਡਣ ਦੀ ਫੀਸ ਨਹੀਂ ਲੈਂਦਾ ਲੈਣੀ ਬਣਦੀ ਮੇਰੇ ਹਿਸਾਬ ਨਾਲ।
ਜੀ।
ਮੈਂ ਕਿਸੇ ਦੀ ਕੋਈ ਡਿਸਕਸ਼ਨ ਨਹੀਂ ਹੈ, ਮੈਂ ਕਿਸੇ Stud Farm ਬਾਰੇ ਗੱਲ ਨਹੀਂ ਕਰ ਰਿਹਾ, ਨਾ ਮੈਂ ਜ਼ਿੰਦਗੀ 'ਚ ਕਿਸੇ ਕੰਟਰੋਵਰਸੀ 'ਚ ਅੱਜ ਤੱਕ ਪਿਆ, ਨਾ ਕਿਸੇ ਆਉਣ ਵਾਲੇ ਸਮੇਂ 'ਚ ਕੰਟਰੋਵਰਸੀ 'ਚ ਪੈਣਾ ਚਾਹੁੰਦਾ।
ਹੂੰ ਜੀ।
ਬਟ ਮੇਰੀ ਆਪ ਦੀ ਇੱਕ ਥਿੰਕਿੰਗ ਹੈ ਕਿ ਘੋੜਾ ਫੀਸ ਲਈ ਫੀਸ ਲਈ ਘੋੜਾ ਨਹੀਂ ਛੱਡਿਆ ਜਾਂਦਾ। ਘੋੜਾ ਜੇ ਫੀਸ ਲਈ ਜਾਂਦੀ ਹੈ ਤਾਂ ਉਹ ਘੋੜੀ ਨੂੰ ਕਨਸੀਵ ਕਰਾਉਣ ਦੀ ਲਈ ਜਾਂਦੀ ਹੈ। ਉਹ ਪਹਿਲੇ ਜੰਪ 'ਤੇ ਹੋ ਜਾਏ, ਉਹ ਚਾਰ ਜੰਪ 'ਤੇ ਹੋ ਜਾਏ, ਉਹ ਛੇ ਵਾਰ 'ਚ ਹੋਵੇ।
ਵਾਹ
ਫੀਸ ਤਾਂ ਬੇਸਿਕਲੀ ਅਗਲੇ ਦੇ ਘਰ ਖੁਸ਼ੀਆਂ ਦੀ ਫੀਸ ਹੈ, ਤਾਂ ਵਧਾਈ ਹੈ ਬਾਈ।
ਵਾਹ।
ਜੇ ਮੈਂ ਆਪਣੀ ਗੱਲ ਕਰਾਂ, ਇਹ ਤਾਂ ਬੰਦੇ ਖੁਸ਼ੀ ਵਧਾਈ ਨਹੀਂ ਹੈ ਤਾਂ ਲੋਕੀ ਕਹਿਣਗੇ ਜੀ ਵਧਾਈ ਨਹੀਂ ਹੈ, ਕਿਉਂ ਨਹੀਂ ਵਧਾਈ?
ਹੂੰ
ਗਿਆਰਾਂ ਹਜ਼ਾਰ, ਇੱਕੀ ਹਜ਼ਾਰ, ਇਕਵੰਜਾ ਹਜ਼ਾਰ ਕਿਉਂ ਹੈ? ਏਕਾ ਪਿੱਛੇ ਕਿਉਂ ਹੈ? ਖੁਸ਼ੀ ਦਾ ਇੱਕ ਹੈ ਨਾ।
ਬਿਲਕੁਲ
ਕੋਈ ਰਾਊਂਡ ਫਿਗਰ 'ਚ ਵੀਹ ਹਜ਼ਾਰ, ਪੰਦਰਾਂ ਹਜ਼ਾਰ, ਪੱਚੀ, ਪੰਦਰਾਂ, ਸੋਲਾਂ ਹਜ਼ਾਰ ਕੌਣ ਲੈਂਦਾ? ਕੋਈ ਨਹੀਂ ਲੈਂਦਾ।
ਨਹੀਂ ਲੈਂਦਾ।
ਬੰਦਾ ਇੱਕੀ ਹਜ਼ਾਰ, ਗਿਆਰਾਂ ਹਜ਼ਾਰ, ਇਕੱਤੀ ਹਜ਼ਾਰ, ਇਕਵੰਜਾ ਹਜ਼ਾਰ, ਮੈਨੂੰ ਲੱਗਦਾ ਕਿ ਇਹ ਵਧਾਈ ਹੈ, ਖੁਸ਼ੀ ਨਾਲ ਲਈ ਜਾਂਦੀ ਚੀਜ਼।
ਹਾਂਜੀ ਹਾਂਜੀ ਜੀ।
ਜੇ ਬੰਦੇ ਨੇ ਖੁਸ਼ੀ ਦੇ ਨਾਲ ਕੋਈ ਆਰਗੂਮੈਂਟ ਹੈ, ਉਹ ਫਿਰ ਉਹਦਾ ਫਾਇਦਾ ਨਹੀਂ ਨਾ। ਉਹ ਖੁਸ਼ੀ ਦੇ ਵਿੱਚ ਤਾਂ ਕੋਈ ਆਰਗੂਮੈਂਟ ਹੋਣਾ ਨਹੀਂ ਚਾਹੀਦਾ।
Bad Stud Farm ਵੱਲੋਂ ਜਿਹੜਾ ਮਹੰਤ ਘੋੜਾ ਦਿਖਾਇਆ, ਇਹਦੇ ਲਈ ਧੰਨਵਾਦ ਵੀ ਹੈ ਬਹੁਤ ਬਹੁਤ।
ਨਹੀਂ ਨਹੀਂ ਸਰ।
ਔਰ ਯਾਰ ਘੋੜਾ ਪ੍ਰੇਮੀਓ ਜਾਂ ਜਿੰਨੇ ਵੀ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਆ, ਮੈਂ ਤਾਂ ਇਹੀ ਕਹੂੰਗਾ ਯਾਰ, ਕਦੇ ਨਾ ਤੁਹਾਡਾ ਟਾਈਮ ਲੱਗੇ ਤਾਂ ਇਹਨਾਂ ਕੋਲ ਇੱਥੇ ਫਾਰਮ ਤੇ ਆਇਓ ਜੀ। ਬਹੁਤ ਸਾਰੇ ਜਾਨਵਰ ਇਹਨਾਂ ਨੇ ਇੱਥੇ ਰੱਖੇ ਨੇ ਤੇ ਬੜੇ ਪਿਆਰ ਨਾਲ ਰੱਖੇ ਆ, ਤੇ ਬਾਈ ਹੁਣੀ ਕਾਰੋਬਾਰੀ ਵੀ ਨੇ ਤੇ ਬਾਈ ਹੁਣੀ ਖੁਦ ਜੌਬ ਵੀ ਕਰਦੇ ਆ। ਤੇ ਵਿਕਰਾਂਤ ਬਾਈ ਹੁਣਾਂ ਬਾਰੇ ਤਾਂ ਮਤਲਬ ਮੈਂ ਜਦੋਂ ਮੈਂ ਇਹਨਾਂ ਦੀ ਲਾਈਫ ਦੇਖਦਾ ਆ, ਇਹ ਇੰਨੇ ਨੇ ਮਤਲਬ ਇਹਨਾਂ ਨੇ ਇੰਨੀ ਮਿਹਨਤ ਕਰਦੇ ਆ, ਮੈਂ ਕਹਿੰਦਾ ਹੁੰਦਾ ਯਾਰ ਇਹਨਾਂ ਕੋਲ ਇਹ ਘੋੜੇ ਰੱਖਣ ਦਾ ਜਾਂ ਇਹ ਸਾਰਾ ਸੇਵਾ ਕਰਨ ਦਾ ਟਾਈਮ ਵੀ ਹੈਗਾ ਇਹਨਾਂ ਕੋਲ, ਪਰ ਇਹਨਾਂ ਦੀ ਵੀ ਦਲੇਰੀ ਆ। ਤਾਂ ਕਦੇ ਆਇਓ ਜ਼ਰੂਰ। ਮੈਂ ਇਹ ਕਹਿ ਸਕਦਾ ਕਿ ਕਦੇ ਨਾ ਕਦੇ ਜ਼ਰੂਰ ਜਿਹੜੇ ਪ੍ਰੇਮੀ ਨੇ, ਜਿਹੜੇ ਘੋੜਿਆਂ ਨਾਲ ਪਿਆਰ ਕਰਦੇ ਆ, ਉਹ ਜ਼ਰੂਰ ਕਦੇ ਆ ਕੇ ਦੇਖਿਓ ਵੀ ਐਦਾਂ ਵੀ ਯਾਰ ਸੇਵਾ ਕਰਦੇ, ਆਪਾਂ ਨੂੰ ਕੁਛ ਨਾ ਕੁਛ ਸਿੱਖਣ ਦਾ ਮੌਕਾ ਮਿਲੂਗਾ, ਜ਼ਰੂਰ ਮਿਲੂਗਾ। ਬਾਈ ਸੁਨੇਹਾ ਜ਼ਰੂਰ ਇੱਕ ਦੇ ਦਿਓ ਵੀਡੀਓ ਦੇ ਇਹਦੇ ਵਿੱਚ ਘੋੜਾ ਪ੍ਰੇਮੀਆਂ ਨੂੰ ਜਾਂ ਆਪਣੇ ਦਰਸ਼ਕਾਂ ਨੂੰ ਕਹਿ ਲਈਏ ਵੀ P R Punjab ਦਿਆਂ ਨੂੰ ਕੋਈ ਨਾ ਕੋਈ ਸੁਨੇਹਾ ਜ਼ਰੂਰ ਦੇ ਦਿਓ
ਬਈ ਸੁਨੇਹਾ ਤਾਂ ਤੁਸੀਂ ਜੇ ਘੋੜਿਆਂ ਜਾਨਵਰਾਂ ਪ੍ਰਤੀ ਲੈਣਾ ਤਾਂ ਮੇਰੇ ਖਿਆਲ ਨਾਲ ਹਰ ਬੰਦੇ ਨੂੰ ਕੋਈ ਨਾ ਕੋਈ ਜਾਨਵਰ ਆਪਣੀ ਸਮਰੱਥਾ ਦੇ ਅਕੋਰਡਿੰਗ, ਜਗ੍ਹਾ ਦੇ ਅਕੋਰਡਿੰਗ ਰੱਖਣਾ ਚਾਹੀਦਾ।
ਜੀ।
ਦੂਜਾ, ਤੁਸੀਂ ਮੇਰੇ ਫਾਰਮ 'ਤੇ ਘੁੰਮ ਕੇ ਦੇਖੋਗੇ, ਮੇਰਾ ਫਾਰਮ ਦਾ ਟੈਂਪਰੇਚਰ ਸ਼ਹਿਰ ਦੇ ਨਾਲੋਂ ਤਿੰਨ ਤੋਂ ਪੰਜ ਘੱਟ ਹੋਊਗਾ, ਜਿੰਨਾ ਕਿ ਇੱਥੇ ਬੂਟਾ ਲੱਗਿਆ ਹੋਇਆ।
ਹਾਂ ਜੀ,
ਤੁਸੀਂ ਦੇਖੋਗੇ ਮੈਂ ਮੈਕਸੀਮਮ ਬੂਟਾ ਨਿੰਮ ਦਾ, ਪਿੱਪਲ ਦਾ ਲਾਇਆ ਹੋਇਆ।
ਹਾਂਜੀ
ਹਾਂਜੀ ਹਾਂ, ਜਿਹੜਾ ਕਿ ਵਾਤਾਵਰਨ ਲਈ ਬਹੁਤ ਵਧੀਆ ਬੂਟਾ। ਮੈਂ ਬਹੁਤ, ਮੇਰਾ ਰੂਟੀਨ ਹੈ ਬਾਈ ਜੀ, ਮੈਂ ਬਹੁਤ ਬੂਟੇ ਲਾਉਣਾ, ਬਹੁਤ ਬੂਟੇ ਲਾਉਣਾ।
ਹਾਂ ਮੈਂ ਦੇਖ ਲਿਆ,
ਜੇ ਇੱਥੇ ਨਹੀਂ ਲਾਉਣਾ ਤਾਂ ਸ਼ਹਿਰ 'ਚ ਲਾ ਦੀ, ਰੋਡ ਸਾਈਡ ਲਾ ਦੀ ਕਿਤੇ।
ਹਾਂ ਮੈਂ ਦੇਖ ਲਿਆ ਤੁਸੀਂ ਬਹੁਤ ਬੂਟੇ ਲਾਏ ਹੋਏ ਆ।
ਹਾਂਜੀ ਹਾਂ, ਕਿਉਂਕਿ ਆਕਸੀਜਨ ਹਰ ਬੰਦੇ ਨੂੰ ਚਾਹੀਦੀ ਹੈ, ਬਟ ਬੂਟਾ ਵੀ ਤਾਂ ਲਾਉਣਾ ਪਊਗਾ ਨਾ ਆਕਸੀਜਨ। ਬੂਟੇ ਵੱਢਣ ਨੂੰ ਤਾਂ ਬੰਦਾ ਮਿੰਟ ਲਾਉਂਦਾ। ਮੈਂ ਮੇਰਾ ਹਜੇ ਤੱਕ ਦਾ ਸਿਸਟਮ ਇਹ ਹੈ ਜੀ, ਜੇ ਕਿਸੇ ਮੇਰੀ ਜਗ੍ਹਾ ਦੇ ਵਿੱਚ ਬੂਟਾ ਆ ਗਿਆ ਤੇ ਮੈਂ ਸ਼ਾਇਦ ਨੀਂਹ ਪਰਲੇ ਪਾਸੋਂ ਕੱਢ ਲੈਣਾ, ਮੈਂ ਬੂਟਾ ਨਹੀਂ ਵੱਢਦਾ। ਤੁਸੀਂ ਦੇਖੋ ਕਿੱਡੇ ਕਿੱਡੇ ਵੱਡੇ ਪਿੱਪਲ ਲੱਗੇ ਆ, ਹੈ ਨਾ।
ਹਾਂ ਮੈਂ ਦੇਖਿਆ,
ਨੋਰਮਲੀ ਸਾਡੀਆਂ ਟੈਂਕੀਆਂ ਦੇ ਪਿੱਪਲ ਲੱਗ ਜਾਂਦੇ ਆ, ਮੈਂ ਪਿੱਪਲ ਟੈਂਕੀ ਤੋਂ ਉਤਾਰ ਕੇ ਅੰਦਰ ਲਾ ਲੈਂਦਾ।
ਹਾਂਜੀ
ਕਿ ਉਹ ਜੇ ਆਕਸੀਜਨ ਆਪਾਂ ਨੂੰ ਚਾਹੀਦੀ ਹੈ, ਉਸ ਬੂਟੇ ਦੀ ਆਕਸੀਜਨ ਮੈਂ ਇਕੱਲੇ ਨੇ ਤਾਂ ਲੈਣੀ ਨਹੀਂ ਬਾਈ, ਹੈ ਨਾ, ਸਭ ਨੇ ਲੈਣੀ ਹੈ।
ਬਿਨਾਂ ਸ਼ੱਕ ਜੀ, ਬਿਨਾਂ ਸ਼ੱਕ।
ਹਾਂਜੀ ਹਾਂ।
ਬਾਈ ਜੀ ਬਹੁਤ ਬਹੁਤ ਧੰਨਵਾਦ ਔਰ ਤੁਸੀਂ ਸਮਾਂ ਦਿੱਤਾ ਇਹਦੇ ਲਈ ਵੀ ਧੰਨਵਾਦ।
ਨਹੀਂ ਨਹੀਂ ਸਰ, thank you, Thank you.
ਪਿਆਰੇ ਦੋਸਤੋ, ਇਹ ਘੋੜਾ ਦੇਖ ਕੇ ਤੁਹਾਨੂੰ ਵਧੀਆ ਲੱਗਾ ਹੋਊਗਾ। Bad Stud Farm ਦੀ ਵੀਡੀਓ ਆਪਾਂ ਪਹਿਲੀ ਵਾਰੀ P R Punjab ਤੇ ਕਰੀ ਹੈ ਤੇ ਉਮੀਦ ਹੈ ਕਿ ਤੁਹਾਡੇ ਨਾਲ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਔਰ ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਵਾਲਾ ਬਟਨ ਦਬਾ ਕੇ ਇਹਨੂੰ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ, ਖਾਸ ਕਰਕੇ ਘੋੜਾ ਪ੍ਰੇਮੀਆਂ ਨਾਲ ਔਰ ਜਿਹੜੇ ਜਾਨਵਰਾਂ ਦਾ ਸ਼ੌਕ ਰੱਖਦੇ ਨੇ, ਚਾਹੇ ਉਹ ਕਿਸੇ ਵੀ ਜਾਨਵਰ ਦਾ, ਉਹਨਾਂ ਨੂੰ ਜ਼ਰੂਰ ਯਾਰ ਇਹ ਭੇਜਿਓ ਤੇ ਉਹਨਾਂ ਨੂੰ ਕੁਛ ਨਾ ਕੁਛ ਸਿੱਖਣ ਲਈ ਵੀ ਮਿਲ ਸਕਦਾ ਇਹਦੇ ਵਿੱਚੋਂ। ਔਰ ਹਾਂ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਆ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜਲਦੀ ਵਿਕਰਾਂਤ ਬਾਈ ਦੇ ਨਾਲ ਹੀ ਤੁਹਾਨੂੰ ਇੱਕ ਹੋਰ ਵੀਡੀਓ ਦੇ ਵਿੱਚ ਮਿਲ ਰਹੇ ਆ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, thank you.